STAR TV। ਤੁਹਾਡਾ ਕੀ ਨਾਮ ਹੈ ਤੇ ਸਾਥੀ?
ਅਮਨਦੀਪ ਸਿੰਘ, ਐਕਸੀਅਨ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ, ਤੇ ਰਮਿੰਦਰਪਾਲ ਸਿੰਘ ਕਾਲੋਂ ਜੀ ਐਕਸੀਅਨ ਸਾਹਿਬ, ਤੇ ਇਹ ਸ਼ੁਭਮ ਜੀ ਸਾਡੇ ਐਸਡੀਓ ਸਾਹਿਬ।
ਸਰ ਜੀ, ਅੱਜ ਦਾ ਕੀ ਮੈਸੇਜ ਦੇਣਾ ਸ਼ੁਭ ਆਪਣੀ ਦੀਵਾਲੀ ਦਾ ਤੇ ਬੰਦੀ ਛੋੜ ਦਿਵਸ, ਜਿਹੜੇ ਛੇਵੇਂ ਪਾਤਸ਼ਾਹ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਨੇ ਹਰਗੋਬਿੰਦ ਪਾਤਸ਼ਾਹ ਜੀ, ਇਹਦੇ ਬਾਰੇ ਕੀ ਮੈਸੇਜ ਦੇਣਾ ਜੀ ਆਪਾਂ?
ਬੰਦੀ ਛੋੜ।
ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੀਆਂ ਸੰਗਤਾਂ ਜਿਹੜੀਆਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਬੰਦੀ ਛੋੜ ਦਿਵਸ ਦੀਆਂ, ਤੇ ਸ਼ੁਭ ਕਾਮਨਾ ਕਰਦੇ ਹਾਂ ਕਿ ਸਾਰਿਆਂ ਨੂੰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਰਿਆਂ ਉੱਤੇ ਕਿਰਪਾ ਕਰੇ ਤੇ ਸਾਰਿਆਂ ਨੂੰ ਵਧੀਆ ਮਤਲਬ ਦੀਵਾਲੀ ਜਿਹੜੀ ਆ ਸੁੱਖ ਸੁੱਖਾਂ ਦੀ ਸਾਰਿਆਂ ਵਾਸਤੇ ਜਿਹੜੀ ਆ ਉਹ ਆਵੇ, ਅਗਲੇ ਸਾਲ ਵਾਸਤੇ ਵੀ ਜਿਹੜੀ ਆ ਉਹ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਰਾਮਦਾਸ ਜੀ।
ਹਾਂਜੀ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਦੇਣਾ ਚਾਹੂੰਗਾ ਜੀ, ਜਿਹੜੇ ਕੁਰਾਹੇ ਪਏ ਲੋਕ ਆ ਨਾ, ਉਹ ਮਤਲਬ ਨਸ਼ੇ ਤਿਆਗ ਕੇ, ਠੀਕ ਹੈ ਜੀ, ਤੇ ਨਸ਼ੇ ਛੱਡ ਕੇ ਤੇ ਆਪਣਾ ਜੀਵਨ ਜਿਹੜਾ ਵਾ ਉਹ ਵਧੀਆ ਬਤੀਤ ਕਰਨ। ਤੇ ਦੂਸਰੀ ਬੇਨਤੀ ਇਹ ਹੈ ਕਿ ਜਿਹੜੇ ਪਟਾਕੇ ਆ ਉਹ ਨਾ ਜਿਹੜੇ ਚਲਾਓ, ਗਰੀਨ ਦੀਵਾਲੀ ਜਿਹੜੀ ਆ ਉਹ ਮਨਾਓ, ਕਿਉਂਕਿ ਪ੍ਰਦੂਸ਼ਣ ਜਿਹੜਾ ਵਾ ਉਹ ਪਹਿਲਾਂ ਹੀ ਬਹੁਤ ਜਿਹੜਾ ਫੈਲਿਆ ਹੋਇਆ, ਤੇ ਇਸ ਕਰਕੇ ਉੱਤੇ ਕੰਟਰੋਲ ਹੋ ਸਕੇ, ਇਸ ਕਰਕੇ ਪਟਾਕੇ ਜਿਹੜੇ ਆ ਅੱਗੇ ਨਾ ਚਲਾਓ।
Star.